ਸੋ ਵੈਦ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਆਯੁਰਵੇਦ ਜਿਹੜੀ ਆ ਉਹ ਕੀ ਚੀਜ਼ ਹੈ?
ਆਯੁਰਵੇਦ ਪ੍ਰਣਾਲੀ ਜਿਹੜੀ ਹੈ, ਇਹ ਸਾਡੀ ਬਨਸਪਤੀ ਹੈ ਇੱਕ।
ਤੇ ਤੁਸੀਂ ਸਰ ਕਿਸ ਤਰ੍ਹਾਂ ਪਛਾਣ ਕਰਦੇ ਹੋ ਵੀ ਕਿਹੜੀ ਜੜੀ ਬੂਟੀ ਜਿਹੜੀ ਆ ਉਹ ਕਿਹੜੀ ਬਿਮਾਰੀ ਦੇ ਕੰਮ ਆਉਂਦੀ ਹੈ? ਤੇ ਤੁਸੀਂ ਬਿਮਾਰੀ ਦਾ ਕਿਸ ਤਰ੍ਹਾਂ ਪਤਾ ਲਾਉਂਦੇ ਹੋ ਸਰ?
ਉਹ ਨਬਜ਼ ਵੇਖ ਕੇ। ਵਾਤ, ਪਿੱਤ, ਕਫ ਤਿੰਨ ਦੋਸ਼ ਹੁੰਦੇ ਆ।
ਅੱਛਾ ਜੀ। ਜਿੱਦਾਂ ਸ਼ੂਗਰ ਆ, ਬੀਪੀ, ਬਲੱਡ ਪ੍ਰੈਸ਼ਰ ਆ ਜਾਂ ਹਾਰਟ ਦੀ ਪ੍ਰੋਬਲਮ, ਇਹ ਵੀ ਸਾਰੇ ਇਲਾਜ ਤੁਹਾਡੀ ਜੜੀ ਬੂਟੀਆਂ ਦੇ ਵਿੱਚ ਨੇ?
ਹਾਂ ਹਾਂ ਬਿਲਕੁਲ ਬਿਲਕੁਲ ਹੁੰਦੇ ਆ ਜੀ।
ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਭਾਰਤ। ਦੋਸਤੋ, ਮੈਂ ਦੀਪਕ ਬੋਹਤ ਸਵਾਗਤ ਕਰਦਾ ਹਾਂ ਤੁਹਾਡਾ ਪ੍ਰੋਗਰਾਮ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਵਿੱਚ। ਦੋਸਤੋ, ਅੱਜ ਦੀ ਜਿਹੜੀ ਗੱਲ ਅਸੀਂ ਕਰਾਂਗੇ, ਅੱਜ ਕਰਾਂਗੇ ਆਯੁਰਵੇਦ ਬਾਰੇ। ਆਯੁਰਵੇਦ ਕੀ ਹੈ, ਉਸਦੇ ਕੀ ਕੀ ਫਾਇਦੇ ਹਨ ਅਤੇ ਅਸੀਂ ਫਾਇਦੇ ਕਿਸ ਤਰ੍ਹਾਂ ਲੈ ਸਕਦੇ ਹਾਂ, ਇਸ ਦੇ ਬਾਰੇ ਤੁਹਾਨੂੰ ਦੱਸਣਗੇ ਵੈਦ ਪ੍ਰੇਮ ਪ੍ਰਕਾਸ਼ ਜੀ। ਸੋ ਅੱਜ ਮੈਂ ਤੁਹਾਡੇ ਰੂਬਰੂ ਕਰਵਾਉਣ ਜਾ ਰਿਹਾ ਆਯੁਰਵੇਦ ਦੇ ਮਾਹਿਰ, ਆਯੁਰਵੇਦ ਦੇ ਨਾਲ ਜੁੜੇ ਹੋਏ ਵੈਦ ਪ੍ਰੇਮ ਪ੍ਰਕਾਸ਼ ਜੀ ਦੇ ਨਾਲ।
ਨਮਸਕਾਰ ਜੀ, ਬਹੁਤ ਬਹੁਤ ਸ਼ੁਕਰੀਆ।
ਸੋ ਵੈਦ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਇਹ ਦੱਸੋ ਕਿ ਆਯੁਰਵੇਦ ਜਿਹੜੀ ਆ ਉਹ ਕੀ ਚੀਜ਼ ਹੈ?
ਦੀਪਕ ਜੀ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇਸ ਆਯੁਰਵੇਦ ਨੂੰ ਹੋਰ ਉਜਾਗਰ ਕਰਨ ਲਈ ਲੋਕਾਂ ਦੇ ਵਿੱਚ, ਆਮ ਪਬਲਿਕ ਦੇ ਵਿੱਚ ਇਹਨੂੰ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਕਿ ਤੁਹਾਡਾ ਪ੍ਰੋਗਰਾਮ ਜੋ ਕਰਾਂਗੇ ਗੱਲਾਂ ਦਿਲ ਦੀਆਂ, ਬਹੁਤ ਹੀ ਵਧੀਆ ਲੱਗਿਆ ਮੈਨੂੰ। ਇਹ ਇੱਕ ਬਹੁਤ ਵਧੀਆ ਉਪਰਾਲਾ ਜਿਹਨੂੰ ਤੁਸੀਂ ਹੋਰ ਵੀ ਆਯੁਰਵੇਦ ਨਾਲ ਜੋੜ ਕੇ ਲੋਕਾਂ ਤਾਈਂ ਵਧੀਆ ਜਾਣਕਾਰੀ ਭੇਜ ਰਹੇ ਹੋ।
ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ ਤੁਹਾਡਾ। ਅਤੇ ਮੇਰਾ ਕੁਐਸਚਨ ਸੀਗਾ ਜੀ, ਆਯੁਰਵੇਦ ਕੀ ਹੈ?
ਆਯੁਰਵੇਦ ਪ੍ਰਣਾਲੀ ਜਿਹੜੀ ਹੈ, ਇਹ ਸਾਡੀ ਬਨਸਪਤੀ ਹੈ ਇੱਕ, ਧਰਤੀ ਨਾਲ ਜੁੜੀ ਹੋਈ।
ਜੀ ਜੀ।
ਇਹਦੇ ਵਿੱਚੋਂ ਹੀ ਸਾਡੀ ਖੁਰਾਕ ਆ, ਇਹੀ ਸਾਡੀ ਇਲਾਜ ਪ੍ਰਣਾਲੀ ਆ, ਇਹੀ ਸਾਡੀ, ਇਹਨੂੰ ਅਸੀਂ ਕੁਦਰਤੀ ਕਹਿ ਸਕਦੇ, ਕੁਦਰਤੀ ਇਲਾਜ ਪ੍ਰਣਾਲੀ ਹੈ।
ਤੁਸੀਂ ਗੱਲ ਬਨਸਪਤੀ ਦੀ ਕੀਤੀ ਆ, ਮਤਲਬ ਕਿ ਜੜੀ ਬੂਟੀਆਂ ਦੇ ਨਾਲ?
ਹਾਂਜੀ ਹਾਂਜੀ, ਜੜੀ ਬੂਟੀ ਜੋ ਜਿਸ ਤਰ੍ਹਾਂ ਹੁਣ ਆਪਣੇ ਗੇਹੂੰ ਲਾ ਲਓ ਜਾਂ ਹੋਰ ਕੋਈ ਅਨਾਜ ਲਾ ਲਓ, ਇਹ ਵੀ ਧਰਤੀ 'ਚੋਂ ਪੈਦਾ ਹੁੰਦੇ, ਇਹਦੇ ਸਿਰ 'ਤੇ ਅਸੀਂ ਸਾਡੀ ਜੀਵਨ ਲੀਲਾ ਹੈ।
ਜੀ ਜੀ ਜੀ
ਠੀਕ ਹੈ। ਇਸੇ ਤਰ੍ਹਾਂ ਇਹਦੇ ਵਿੱਚੋਂ ਹੀ ਬਹੁਤ ਸਾਰੀ ਮਤਲਬ ਜੜੀਆਂ ਬੂਟੀਆਂ ਜਿਹੜੀਆਂ ਕਿ ਸਾਡੇ ਸਰੀਰ ਨੂੰ ਕੋਈ ਬਿਮਾਰੀ ਲੱਗਦੀ ਆ ਅਤੇ ਉਹਦਾ ਵੀ ਇਲਾਜ ਇਹਨਾਂ ਰਾਹੀਂ ਹੁੰਦਾ।
ਜੀ। ਅਤੇ ਤੁਸੀਂ ਸਰ ਕਿਸ ਤਰ੍ਹਾਂ ਪਛਾਣ ਕਰਦੇ ਹੋ ਵੀ ਕਿਹੜੀ ਜੜੀ ਬੂਟੀ ਜਿਹੜੀ ਆ ਉਹ ਕਿਹੜੀ ਬਿਮਾਰੀ ਦੇ ਕੰਮ ਆਉਂਦੀ ਹੈ?
ਇਹ ਦੇਖੋ, ਹੁਣ ਅਲੱਗ ਅਲੱਗ ਤਰ੍ਹਾਂ ਦੀਆਂ ਬਿਮਾਰੀਆਂ, ਉਹਦੇ ਮੁਤਾਬਕ ਹੀ ਜਿਹੜੀ ਜੜੀ ਬੂਟੀ ਆ ਉਹਦੀ ਪਛਾਣ ਤਾਂ ਪਹਿਲਾਂ ਇਹੀ ਸਭ ਤੋਂ ਵੱਡੀ ਗੱਲ ਆ ਕਿ ਪਛਾਣ ਬਹੁਤ ਸਾਰੇ ਕਿਤਾਬਾਂ ਆਉਂਦੀਆਂ, ਬੁੱਕਸ ਆਉਂਦੀਆਂ, ਜੜੀਆਂ ਬੂਟੀਆਂ 'ਤੇ ਅਸੀਂ ਉਹਦੇ ਤਜਰਬੇ ਵੀ ਕਰਨੇ ਹੁੰਦੇ ਆ।
ਜੀ ਜੀ ਹੂੰ।
ਉਹ ਤਜਰਬੇ ਕਰਨ ਤੋਂ ਬਾਅਦ 'ਚ ਪਤਾ ਲੱਗਦਾ ਕਿ ਇਹ ਬੂਟੀ ਇੱਥੇ ਕੰਮ ਕਰਦੀ ਹੈ।
ਜੀ। ਅੱਛਾ ਜੀ, ਤੇ ਤੁਸੀਂ ਹੁਣ ਦਵਾਈਆਂ ਮਤਲਬ ਬਣਾ ਰਹੇ ਹੋ?
ਹਾਂ।
ਆਪਣੀ ਕੋਈ ਤੁਹਾਡੀ ਫਾਰਮੇਸੀ ਹੈ ਜਾਂ ਕਿਤੇ?
ਨਹੀਂ, ਮੈਂ ਜੋਬ ਕਰਦਾ।
ਅੱਛਾ ਜੀ, ਕਿਹੜੀ ਫਾਰਮੇਸੀ 'ਚ?
ਫਾਰਮੇਸੀ ਮੇਰੇ ਕੋਲ ਦੋ ਤਿੰਨ ਫਾਰਮੇਸੀਆਂ, ਉਹਨਾਂ ਦਾ ਮੈਂ ਟਾਈਮ ਟੂ ਟਾਈਮ ਜਾ ਕੇ ਉਹਨਾਂ ਦੀ ਦਵਾਈਆਂ ਤਿਆਰ ਕਰਕੇ ਆਉਂਦਾ।
ਅੱਛਾ, ਮਤਲਬ ਤੁਸੀਂ ਮਤਲਬ ਡੇ ਬਾਈ ਡੇ ਮਤਲਬ ਦਿਨ ਬੰਨੇ ਹੋਣਗੇ?
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ। ਅੱਛਾ ਜੀ, ਤੇ ਤੁਸੀਂ ਤੁਹਾਡੇ ਕੋਲੇ ਕੋਈ ਮਤਲਬ ਇਲਾਜ ਕਰਾਉਣ ਦੇ ਲਈ ਵੀ ਫਿਰ ਆਉਂਦੇ ਨੇ ਕੋਈ?
ਹਾਂ, ਮੇਰੇ ਕੋਲ ਆਉਂਦੇ ਨੇ ਇਲਾਜ ਕਰਨ ਵਾਸਤੇ ਕਈ ਆਪਣੇ ਇਸ ਤਰ੍ਹਾਂ ਦੇ ਇਲਾਜ ਹੁੰਦੇ ਨੇ ਜਿਹੜੇ ਕਿ ਡਾਕਟਰਾਂ ਕੋਲ ਨਹੀਂ ਜਾਂਦੇ, ਉਹ ਜਿਹੜੇ ਕਿ ਮੇਰੇ ਸੰਪਰਕ 'ਚ ਆਉਂਦੇ ਆ, ਉਹ ਫਿਰ ਮੇਰੇ ਤੋਂ ਦਵਾਈ ਲੈ ਕੇ ਜਾਂਦੇ ਸੀ।
ਹੂੰ ਹੂੰ। ਹੂੰ ਹੂੰ। ਹਾਂ ਹਾਂ।
ਮੈਂ ਬਣਾ ਕੇ ਦਿੰਦਾ ਫਿਰ ਉਹਨਾਂ ਨੂੰ ਇਲਾਜ ਦੇ ਮੁਤਾਬਕ, ਜਿਸ ਜਿਸ ਤਰ੍ਹਾਂ ਦਾ ਬਿਮਾਰੀ ਹੁੰਦੀ ਆ ਉਹਦੇ ਮੁਤਾਬਕ ਉਹ ਉਨੀ ਕੁ ਦਵਾਈ ਬਣਾਈ ਦੀ ਹੈ।
ਅੱਛਾ ਜੀ। ਤੇ ਤੁਸੀਂ ਬਿਮਾਰੀ ਦਾ ਕਿਸ ਤਰ੍ਹਾਂ ਪਤਾ ਲਾਉਂਦੇ ਸਰ?
ਉਹ ਨਬਜ਼ ਵੇਖ ਕੇ ਸਵੇਰੇ ਖਾਲੀ ਪੇਟ ਮਰੀਜ਼ ਨੂੰ ਬੁਲਾਈਦਾ।
ਅੱਛਾ, ਤੁਸੀਂ ਨਬਜ਼ ਦੇਖ ਕੇ।
ਹਾਂ, ਨਬਜ਼ ਦੇਖ ਕੇ ਦੱਸਦੇ ਆ ਵੀ ਵਾਤ ਪਿੱਤ ਕਫ ਤਿੰਨ ਦੋਸ਼ ਹੁੰਦੇ ਆ, ਵੀ ਇਹਨੂੰ ਕਿਹੜੇ ਦੋਸ਼ ਆ।
ਅੱਛਾ ਜੀ। ਅੱਛਾ ਜੀ। ਸੋ ਦਰਸ਼ਕੋ, ਤੁਸੀਂ ਸੁਣਿਆ ਕਿ ਵੈਦ ਸਾਹਿਬ ਨੇ ਜਿਹੜਾ ਦੱਸਿਆ ਵੀ ਇਹ ਨਬਜ਼ ਦੇਖ ਕੇ ਜਿਹੜਾ ਨਾ ਇਹ ਇਲਾਜ ਕਰਦੇ ਨੇ। ਮਤਲਬ ਇਹ ਨਬਜ਼ ਦੇਖ ਕੇ ਤੁਹਾਡੀ ਕਰਨਾ ਕੀ ਹੈ ਕਿ ਤੁਸੀਂ ਖਾਲੀ ਪੇਟ ਇਹਨਾਂ ਕੋਲ ਆਉਣਾ ਤੇ ਨਬਜ਼ ਚੈੱਕ ਕਰਾਉਣੀ ਆ। ਉਹ ਨਬਜ਼ ਚੈੱਕ ਕਰਕੇ ਫਿਰ ਇਹ ਤੁਹਾਨੂੰ ਦੱਸਣਗੇ ਵੀ ਤੁਹਾਨੂੰ ਕੀ ਪ੍ਰੋਬਲਮ ਆ ਤੇ ਉਸ ਦਾ ਜਿਹੜਾ ਇਲਾਜ ਆ ਉਹ ਕਿਸ ਤਰ੍ਹਾਂ ਹੋਣਾ ਵਾ। ਤੇ ਇਹ ਡਾਕਟਰ ਸਾਹਿਬ, ਫਿਰ ਕਿੰਨੇ ਕੁ ਮਰੀਜ਼ ਆ ਜਾਂਦੇ ਨੇ ਤੁਹਾਡੇ ਕੋਲ?
ਵੀ ਦੇਖੋ ਜੀ, ਮੇਰੇ ਕੋਲ ਜ਼ਿਆਦਾਤਰ ਮੇਰਾ ਕੰਮ ਬਾਹਰਲਾ ਹੀ ਹੁੰਦਾ।
ਅੱਛਾ ਜੀ।
ਮੇਰੇ ਕੋਲ ਵੈਸੇ ਮਰੀਜ਼ ਆਉਂਦੇ ਆ, ਲੇਕਿਨ ਕੋਈ ਉਹਨਾਂ ਦੀ ਗਿਣਤੀ ਨਹੀਂ।
ਜੀ ਜੀ।
ਕਿਸੇ ਵੇਲੇ 2 ਵੀ ਆ ਗਏ, 4 ਵੀ ਆ ਗਏ, 6 ਵੀ ਆ ਗਏ, ਕਿਸੇ ਵੇਲੇ ਕੋਈ ਵੀ ਨਹੀਂ ਵੀ ਕਿਸੇ ਆ ਨਹੀਂ ਰਿਹਾ, ਕਿਉਂਕਿ ਮੇਰੇ ਕੁਝ ਲੋਕ ਮੇਰੀ ਗੈਰ ਹਾਜ਼ਰੀ 'ਚ ਵੀ ਆ ਜਾਂਦੇ ਨੇ, ਫਿਰ ਉਹਨਾਂ ਨੂੰ ਟਾਈਮ ਦਿੱਤਾ ਜਾਂਦਾ ਵੀ ਇਸ ਟਾਈਮ ਆ ਜਿਓ।
ਜੀ ਜੀ। ਜੀ। ਅੱਛਾ ਜੀ। ਅੱਛਾ ਜੀ।
ਠੀਕ ਹੈ, ਫਿਰ ਉਸ ਹਿਸਾਬ ਨਾਲ ਉਹਨਾਂ ਨੂੰ ਡੀਲ ਕਰ ਲਈਦਾ।
ਤੇ ਕਿੱਥੇ ਮਿਲਦੇ ਹੋ ਫਿਰ ਜੇ ਤੁਹਾਨੂੰ?
ਮੈਂ ਘਰੇ ਹੀ ਮਿਲਦਾ ਜੀ, ਮੇਰਾ ਕੋਈ ਦੁਕਾਨ ਨਹੀਂ ਹੈ।
ਘਰ ਕਿੱਥੇ?
ਘਰ ਮੇਰਾ ਰਿਸ਼ੀ ਵਾਲਮੀਕ ਨਗਰ ਹੈ, ਉੱਥੇ ਐਕਸ ਬਲਾਕ ਦੇ ਵਿੱਚ ਉੱਥੇ।
ਅੱਛਾ ਜੀ। ਓਕੇ ਜੀ। ਤੇ ਜੇ ਤੁਸੀਂ ਮਤਲਬ ਨਾ ਇਤਰਾਜ਼ ਕਰੋ ਤਾਂ ਮੈਂ ਤੁਹਾਡਾ ਨੰਬਰ ਸਕਰੀਨ 'ਤੇ ਦਊਂਗਾ, ਤੇ ਤਾਂ ਕਿ ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਕਿਉਂਕਿ।
ਠੀਕ, ਕੋਈ ਗੱਲ ਨਹੀਂ, ਜਿੰਨੀ ਕੁ ਸੇਵਾ ਕਰ ਸਕਦਾ ਮੈਂ ਸਭ ਤੋਂ ਵੱਧ ਤੋਂ ਵੱਧ ਸੇਵਾ ਕਰੂੰਗਾ।
ਜੀ ਜੀ ਜੀ।
ਮੈਂ ਵਪਾਰ ਨਹੀਂ ਕਰਦਾ, ਮੈਂ ਸੇਵਾ ਕਰਦਾ।
ਜੀ ਜੀ। ਤੇ ਇੱਕ ਵੈਸੇ ਅੱਜ ਕੱਲ੍ਹ ਜਿੱਦਾਂ ਸ਼ੂਗਰ ਆ, ਬੀਪੀ, ਬਲੱਡ ਪ੍ਰੈਸ਼ਰ ਆ ਜਾਂ ਹਾਰਟ ਦੀ ਪ੍ਰੋਬਲਮ, ਇਹ ਵੀ ਸਾਰੇ ਇਲਾਜ ਤੁਹਾਡੀ ਜੜੀ ਬੂਟੀਆਂ ਦੇ ਵਿੱਚ ਨੇ?
ਹਾਂ ਹਾਂ, ਬਿਲਕੁਲ ਬਿਲਕੁਲ ਹੁੰਦੇ ਆ ਜੀ। ਗੱਲ ਇਹ ਸਭ ਤੋਂ ਵੱਡੀ ਗੱਲ ਹੈ ਕਿ ਆਯੁਰਵੇਦ ਇੱਕ ਇਹੋ ਜਿਹੀ ਚੀਜ਼ ਆ ਜਿਹਦਾ ਕਿ ਆਪਾਂ ਜੇ ਸਹੀ ਸੇਵਨ ਕਰੀਏ ਤਾਂ ਸਾਨੂੰ ਬਿਮਾਰੀ ਲੱਗਦੀ ਕੋਈ ਨਹੀਂ।
ਅੱਛਾ ਜੀ। ਜੀ। ਅੱਛਾ ਜੀ।
ਉਹ ਕੀ ਹੈ ਕਿ ਇੱਕ ਤਾਂ ਅਸੀਂ ਆਯੁਰਵੇਦ ਨੂੰ ਸੇਵਨ ਕਰ ਰਹੇ ਹਾਂ, ਦੂਸਰਾ ਅਸੀਂ ਪਰਹੇਜ਼ ਰੱਖ ਰਹੇ ਹਾਂ।
ਜੀ। ਜੀ।
ਪਰਹੇਜ਼ ਸਭ ਤੋਂ ਜ਼ਰੂਰੀ ਹੈ।
ਜੀ ਜੀ ਜੀ।
ਜੇ ਪਰਹੇਜ਼ ਰੱਖਾਂਗੇ ਤਾਂ ਸਾਨੂੰ ਬਿਮਾਰੀ ਕੋਈ ਨਹੀਂ ਹੋਊ।
ਹਾਂ, ਮਤਲਬ ਜੇ ਪਰਹੇਜ਼, ਮਤਲਬ ਕਿ ਜਿੱਦਾਂ ਕਿ ਸੈਰ ਸਪਾਟਾ ਹੋ ਗਿਆ ਜਾਂ ਜਿਹੜੀਆਂ ਕੋਈ ਚੀਜ਼ਾਂ ਜਿੱਦਾਂ ਸ਼ੂਗਰ 'ਚ ਮਿੱਠਾ ਨਹੀਂ ਖਾਣਾ ਜਾਂ ਤਲੀਆਂ ਚੀਜ਼ਾਂ ਨਹੀਂ ਖਾਣੀਆਂ ਤੇ ਸਲਾਦ ਵਗੈਰਾ ਵੱਧ ਖਾਣਾ ਵਾ।
ਹਾਂ ਹਾਂ, ਸ਼ੂਗਰ ਦੇ ਵਿੱਚ ਮਿੱਠਾ, ਤਲੀਆਂ ਤਿੰਨ ਚੀਜ਼ਾਂ, ਹਾਂ, ਇਸ ਤਰ੍ਹਾਂ ਦੇ। ਬਸ, ਹਾਂ, ਬਿਲਕੁਲ।
ਹਾਂਜੀ। ਤੇ ਜੇ ਬੀਪੀ ਦੀ ਪ੍ਰੋਬਲਮ ਆ ਤਾਂ ਪਾਣੀ ਵੱਧ ਪੀਣਾ ਵਾ।
ਪਾਣੀ ਵੱਧ ਪੀਓ।
ਤੇ ਜੇ ਹਾਰਟ ਦੀ ਪ੍ਰੋਬਲਮ ਆ ਤਾਂ ਉਹਦੇ ਲਈ ਵੀ ਸੈਰ ਵਗੈਰਾ।
ਹਾਂ ਹਾਂ, ਸੈਰ ਵਗੈਰਾ ਕਰੋ, ਨਾਲ ਉਹਦੇ ਵਿੱਚ ਜੇ ਅਰਜਨ ਰਿਸ਼ਟ ਆਉਂਦੀ ਹੈ ਉਹ ਲਓ, ਉਹ ਸੇਵਨ ਕਰਦੇ ਰਹੋ, ਉਹਦੇ ਨਾਲ ਤੁਹਾਨੂੰ ਕੋਈ ਰੋਗ ਨਹੀਂ ਲੱਗੂਗਾ।
ਹਾਂਜੀ ਹਾਂਜੀ। ਅੱਛਾ ਜੀ। ਓਕੇ ਜੀ।
ਬਹੁਤ ਵਧੀਆ।
ਤੇ ਇਸ ਤੋਂ ਇਲਾਵਾ ਵੀ ਕੋਈ ਹੋਰ ਮੈਸੇਜ, ਕੋਈ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਮੈਂ ਤਾਂ ਇਹੀ ਕਹੂੰਗਾ ਕਿ ਅੱਜ ਕੱਲ੍ਹ ਜਿਹੜੀ ਆਯੁਰਵੇਦ ਪੈਥੀ ਹੈ, ਇਹ ਬਹੁਤ ਜ਼ਿਆਦਾ ਮਤਲਬ ਪ੍ਰਚਲਿਤ ਹੋ ਰਹੀ ਹੈ, ਕਿਉਂਕਿ ਪਹਿਲਾਂ ਲੋਕ ਅੰਗਰੇਜ਼ੀ ਦਵਾਈਆਂ 'ਤੇ ਨਿਰਭਰ ਹੋਏ ਸੀ, ਪਰ ਹੁਣ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਆਯੁਰਵੇਦ ਨਾਲ ਬਹੁਤ ਜੁੜ ਰਹੇ ਨੇ, ਕਿਉਂਕਿ ਇਹ ਪੈਥੀ ਨਾਲ ਸਭ ਕਹਿੰਦੇ ਆ ਕਿ ਨੁਕਸਾਨ ਨਹੀਂ ਹੁੰਦਾ, ਨੁਕਸਾਨ ਹੁੰਦਾ ਨਹੀਂ, ਪਰ ਕਰਵਾ ਲੈਂਦੇ ਆ, ਕਿਉਂਕਿ ਉਹਨੂੰ ਜਦੋਂ ਅਸੀਂ ਲੋੜ ਤੋਂ ਵੱਧ ਮਾਤਰਾ ਦੇ ਵਿੱਚ ਸੇਵਨ ਕਰਦੇ ਹਾਂ ਤਾਂ ਕੋਈ ਵੀ ਨੁਕਸਾਨ ਵੀ ਕਰਦੀ ਹੈ।
ਜੀ। ਜੀ। ਜੀ ਜੀ। ਹੂੰ। ਹਾਂਜੀ ਹਾਂਜੀ। ਜੀ। ਮਤਲਬ ਕਿ
ਜਿਸ ਤਰ੍ਹਾਂ ਹੁਣ ਅਸੀਂ ਖਾਣਾ ਖਾਂਦੇ ਹਾਂ, ਸਾਨੂੰ ਦੋ ਫੁਲਕਿਆਂ ਦੀ ਭੁੱਖ ਆ, ਅਸੀਂ ਤਿੰਨ ਖਾ ਲੈਂਦੇ, ਚਾਰ ਖਾ ਲੈਂਦੇ ਹਾਂ, ਉਹਦੇ ਨਾਲ ਸਾਡਾ ਅੰਨ ਪਚ ਹੋਊਗਾ।
ਜੀ। ਹੂੰ ਹੂੰ। ਜੀ। ਹਾਂਜੀ ਹਾਂਜੀ।
ਇਸੇ ਕਰਕੇ ਇਹ ਦਵਾਈ ਦੀ ਮਾਤਰਾ ਵੀ ਉਨੀ ਕੁ ਹੁੰਦੀ ਹੈ ਜਿੰਨੀ ਕਿ ਸਾਡਾ ਸਰੀਰ ਬਰਦਾਸ਼ਤ ਕਰ ਸਕਦਾ।
ਇੱਕ ਵੈਦ ਸਾਹਿਬ, ਤੁਸੀਂ ਦੱਸੋ ਵੀ ਜਿਹੜਾ ਇਹ ਆਯੁਰਵੇਦ ਆ, ਇਹਦੇ ਨਾਲ ਮਤਲਬ ਜਿਹੜਾ ਇਲਾਜ ਵਾ, ਜਿਹੜਾ ਵੀ ਆਪਾਂ ਇਲਾਜ ਕਰਦੇ ਹਾਂ, ਉਹ ਥੋੜ੍ਹਾ ਹੌਲੀ ਹੁੰਦਾ ਵਾ, ਪਰ ਹੁੰਦਾ ਉਹ ਜੜ੍ਹ ਤੋਂ ਖਤਮ ਆ।
ਹੂੰ ਹੂੰ। ਹਾਂਜੀ, ਹਾਂ, ਸਲੋ ਹੁੰਦਾ। ਹਾਂ ਹਾਂ, ਜੜ੍ਹ ਤੋਂ ਖਤਮ ਕਰ ਦਿਓ।
ਅਤੇ ਜਿਹੜੀਆਂ ਅੰਗਰੇਜ਼ੀ ਦਵਾਈਆਂ ਨੇ, ਉਹ ਔਨ the ਸਪੋਟ ਆਰਾਮ ਤਾਂ ਦੇ ਦਿੰਦੀਆਂ ਨੇ, ਪਰ ਸਾਈਡ ਇਫੈਕਟ ਹੈਗੇ ਨੇ ਕਿਤੇ ਨਾ ਕਿਤੇ।
ਇਹ ਤਾਂ ਹਾਂਜੀ, ਬਿਲਕੁਲ ਬਿਲਕੁਲ। ਸਾਈਡ ਇਫੈਕਟ ਦੇਖੋ ਜੀ, ਕੋਈ ਵੀ ਚੀਜ਼ ਜੇ ਅਸੀਂ ਉਹਨੂੰ ਲੋੜ ਤੋਂ ਜ਼ਿਆਦਾ ਵਰਤੋਂ ਕਰਾਂਗੇ ਆਪਦੇ ਸਰੀਰ ਦੇ ਮੁਤਾਬਕ, ਤਾਂ ਉਹਦਾ ਨੁਕਸਾਨ ਹੀ ਹੈ।
ਜੀ ਜੀ ਜੀ। ਜੀ
ਕੋਈ ਵੀ ਚੀਜ਼ ਆਪਾਂ ਲੋੜ ਤੋਂ ਵੱਧ ਵਰਤੋਂ ਕਰਦੇ ਹਾਂ ਤਾਂ ਉਹਦਾ ਨੁਕਸਾਨ ਹੁੰਦਾ ਹੀ ਹੁੰਦਾ।
ਜੀ। ਹੂੰ ਹੂੰ। ਅਤੇ ਡਾਕਟਰ ਸਾਹਿਬ, ਕੋਈ ਵਧੀਆ ਜਿਹੀ ਗੱਲ ਕੋਈ ਡਾਕਟਰ ਆਪਣੇ ਸਾਡੇ ਆਡੀਅੰਸ ਨੂੰ ਦੱਸੋ, ਅਤੇ ਤਾਂ ਕਿ ਉਹ ਜੇ ਕੋਈ ਪਰਹੇਜ਼ ਹੈਗਾ ਉਹ ਪਰਹੇਜ਼ ਕਰਕੇ ਕੋਈ ਆਪਣਾ।
ਪਰਹੇਜ਼ ਦੇਖੋ ਜੀ, ਗੱਲ ਇਹ ਆ ਵੀ ਆਪਾਂ ਹੁਣ ਦੇਖਦੇ ਹਾਂ, ਇੱਕ ਤਾਂ ਪਾਣੀ ਦਾ ਬਹੁਤ ਸ਼ੁੱਧੀਕਰਨ ਚਾਹੀਦਾ, ਪਾਣੀ ਦੇ ਵਿੱਚ ਸਭ ਤੋਂ ਜ਼ਿਆਦਾ ਬੈਕਟੀਰੀਆ ਆ ਰਿਹਾ, ਠੀਕ ਹੈ। ਬਾਕੀ ਆਪਾਂ ਸਾਫ਼ ਸਫਾਈ ਜ਼ਰੂਰ ਰੱਖਣੀ ਚਾਹੀਦੀ ਹੈ, ਠੀਕ ਹੈ।
ਜੀ ਜੀ ਜੀ।
ਜਿੱਥੇ ਆਪਾਂ ਇਲਾਜ ਕਰਾਉਂਦੇ ਹਾਂ, ਉਹਦੇ ਨਾਲ ਪਰਹੇਜ਼ ਸਭ ਤੋਂ ਵੱਧ ਜ਼ਰੂਰੀ ਹੈ। ਪਰਹੇਜ਼ ਜਿਹੜਾ ਹੋਊਗਾ, ਤੁਹਾਨੂੰ ਦਵਾਈ ਦੀ ਵੀ ਲੋੜ ਨਹੀਂ ਪਊਗੀ ਜੇ ਪਰਹੇਜ਼ ਹੋਊਗਾ।
ਜੇ ਪਰਹੇਜ਼ ਹੋਊਗਾ ਤਾਂ ਇੱਕ ਸੈਰ ਸਪਾਟਾ ਜਿਹੜਾ ਉਹ ਜ਼ਰੂਰੀ ਕਰਨਾ ਚਾਹੀਦਾ।
ਹਾਂ, ਸੈਰ ਸਪਾਟਾ, ਸਾਡੀ ਐਕਸਰਸਾਈਜ਼ ਜਿਹੜੀ ਹੈ, ਉਹ ਸਾਨੂੰ ਬਚਾ ਕੇ ਰੱਖਦੀ ਹੈ।
ਹੂੰ ਹੂੰ। ਜੀ ਜੀ। ਅਤੇ ਵੈਸੇ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ ਵਿੱਚ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬੜਾ ਕੀਮਤੀ ਸਮਾਂ ਜਿਹੜਾ ਉਹ ਸਾਨੂੰ ਦਿੱਤਾ ਵਾ, ਅਤੇ ਆਸ ਕਰਦੇ ਹਾਂ ਤੁਸੀਂ ਆਪਣੀ ਵੀ ਸਿਹਤ ਦਾ ਧਿਆਨ ਰੱਖੋ ਅਤੇ ਨਾਲ ਜਿਹੜੇ ਵੀ ਤੁਹਾਨੂੰ ਕੋਈ ਸੰਪਰਕ ਕਰਨਗੇ ਅਤੇ ਤੁਸੀਂ ਉਹਨਾਂ ਨੂੰ ਵੀ ਜਿਹੜਾ ਵਾ ਇਲਾਜ ਵਧੀਆ ਦੱਸੋ।
ਹਾਂਜੀ, ਜੀ ਆਇਆਂ, ਜੀ ਆਇਆਂ ਨੂੰ।
ਅਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸਾਨੂੰ ਸ਼ਿਰਕਤ ਕੀਤੀ ਸਾਡੇ ਨਾਲ, ਬਹੁਤ ਬਹੁਤ ਧੰਨਵਾਦ।
ਜੀ ਜੀ।
ਮੈਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਕਿ ਇਹਨਾਂ ਗੱਲਾਂ ਨੂੰ ਅਮਲ 'ਚ ਲਿਆਉਣ ਦੀ ਕੋਸ਼ਿਸ਼ ਕਰਨਗੇ। ਧੰਨਵਾਦ।
ਸੋ ਇਹ ਸੀਗੇ ਵੈਦ ਪ੍ਰੇਮ ਪ੍ਰਕਾਸ਼ ਜੀ। ਦੋਸਤੋ, ਜੇਕਰ ਤੁਸੀਂ ਵੀ ਆਪਣੀ ਨਬਜ਼ ਚੈੱਕ ਕਰਾ ਕੇ ਇਹਨਾਂ ਦੇ ਕੋਲੋਂ ਇਲਾਜ ਕਰਵਾਉਣਾ ਹੈ ਤਾਂ ਇਹਨਾਂ ਦਾ ਨੰਬਰ ਜਿਹੜਾ TV screen 'ਤੇ ਹੈ, ਤੁਸੀਂ ਕਦੇ ਵੀ ਇਹਨਾਂ ਨੂੰ ਸੰਪਰਕ ਕਰਕੇ ਇਹਨਾਂ ਤੋਂ ਇਲਾਜ ਕਰਵਾ ਸਕਦੇ ਹੋ। ਦੋਸਤੋ, ਤੁਹਾਨੂੰ ਇਹ ਸਾਡਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਲੱਗਦਾ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਔਰ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਔਰ ਕਮੈਂਟ ਤਾਂ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਇਹ ਜਿਹੜਾ ਪ੍ਰੋਗਰਾਮ ਆ, ਇਹ ਖਾਸ ਕਰਕੇ ਤੁਹਾਡੇ ਵਾਸਤੇ ਹੀ ਬਣਾਇਆ ਗਿਆ ਵਾ, ਤਾਂ ਕਿ ਤੁਸੀਂ ਇਹਨੂੰ ਦੇਖ ਕੇ ਇਹਦੇ ਵਿੱਚੋਂ ਕੁਛ ਨਾ ਕੁਛ ਗ੍ਰਹਿਣ ਕਰੋ। ਜਿਸ ਤਰ੍ਹਾਂ ਕਿ ਅਸੀਂ ਪਿਛਲੀਆਂ ਜਿਹੜੀ ਵੀਡੀਓ ਨੇ, ਉਹਦੇ 'ਚ ਬਹੁਤ ਸਾਰੇ ਜਿਹੜੇ ਤਿੰਨ ਚਾਰ ਐਪੀਸੋਡ ਦਿਖਾਏ ਨੇ, ਉਹ ਜਿੱਦਾਂ ਕਿ ਸਕੂਲ ਦੀ ਫੀਸ ਨੂੰ ਲੈ ਕੇ ਜਾਂ ਐਡਮਿਸ਼ਨ ਨੂੰ ਲੈ ਕੇ ਵੀ ਅਸੀਂ ਦਿਖਾਇਆ ਸੀਗਾ, ਉਸ ਨੂੰ ਵੀ ਜ਼ਰੂਰ ਦੇਖਿਓ ਅਤੇ ਜੇ ਅਗਰ ਕੋਈ ਤਕਲੀਫ ਆ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ। ਦੋਸਤੋ, ਸਾਡੇ ਪ੍ਰੋਗਰਾਮ ਦੇ ਪ੍ਰਤੀ ਜੇਕਰ ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਇਹਨਾਂ ਨੰਬਰਾਂ 'ਤੇ ਤੁਸੀਂ ਸਾਨੂੰ ਸੁਝਾਅ ਦੇ ਸਕਦੇ ਹੋ। ਸੋ ਇੱਕ ਨਵੇਂ ਐਪੀਸੋਡ ਦੇ ਨਾਲ ਫਿਰ ਮਿਲਾਂਗੇ, ਤਦ ਤੱਕ ਲਈ ਮੈਨੂੰ ਯਾਨੀ ਦੀਪਕ ਬੋਹਤ ਨੂੰ ਦਿਓ ਇਜਾਜ਼ਤ। ਧੰਨਵਾਦ, ਸਤਿ ਸ਼੍ਰੀ ਅਕਾਲ।
ਦੋਸਤੋ, ਜੇਕਰ ਤੁਸੀਂ ਵੀ ਸਾਡੇ ਇਸ ਪ੍ਰੋਗਰਾਮ 'ਚ ਹਿੱਸਾ ਲੈਣਾ ਚਾਹੁੰਦੇ ਹੋ, ਯਾਨੀ ਕਿ ਕਰਾਂਗੇ ਗੱਲਾਂ ਦਿਲ ਦੀਆਂ ਦੀਪਕ ਬੋਹਤ ਦੇ ਨਾਲ ਪ੍ਰੋਗਰਾਮ ਦੇ ਵਿੱਚ ਹਿੱਸਾ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ ਇਹਨਾਂ ਨੰਬਰਾਂ 'ਤੇ।